ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਲੂਜ ਪਲਾਜ਼ੋ ਦੀ ਕਟਿੰਗ ਦਿਖਾਉਣੇ ਆ ਕਰਕੇ। ਤੇ ਇਹ ਵਾਲਾ ਲੂਜ ਪਲਾਜ਼ੋ ਹੈ, ਚਾਹੇ ਇਹਦੀ ਸਲਵਾਰ ਦਾ ਕੱਪੜਾ ਲਾ ਲਓ ਤੁਸੀਂ, ਇਹ ਆ। ਤੇ ਇਹ ਵਾਲਾ ਨਾ ਕਮੀਜ਼ ਦਾ ਕੱਪੜਾ। ਆਪਾਂ ਕਮੀਜ਼ ਦੀ ਵੀ ਕਟਿੰਗ ਤੁਹਾਨੂੰ ਕਰਕੇ ਦਿਖਾਵਾਂਗੇ। ਇਦਾਂ ਕੁੜਤਾ ਸਟਾਈਲ ਜਿਹਾ, ਆਹ ਵਾਲੀ ਉੱਤੇ ਪੱਟੀ ਲੱਗੀ ਹੋਈ ਹੈ। ਇਹ ਆਪਾਂ ਲਾਹ ਕੇ ਇੱਕ ਸਾਈਡ ਤੇ ਕਰਕੇ ਤੇ ਕਮੀਜ਼ ਬਣਾ ਕੇ ਤੁਹਾਨੂੰ ਦਿਖਾਵਾਂਗੇ। ਇਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹਦੇ ਨਾਲ ਬਹੁਤ ਸੋਹਣਾ ਦੁਪੱਟਾ ਆ, ਇਦਾਂ ਲੈਸ ਲੱਗੀ ਹੋਈ ਆ ਉੱਪਰ, ਤੇ ਇਹ ਸੂਤੀ ਦੁਪੱਟਾ ਆ। ਇਹਦੀ ਵੀ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਕਰਕੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਤੇ ਆ ਪਹਿਲਾਂ ਆਪਾਂ ਤੁਹਾਨੂੰ ਲੂਜ ਪਲਾਜ਼ੋ ਆਪਾਂ ਕਟਿੰਗ ਕਰਨ ਲੱਗੇ ਸੀਗੇ ਤੇ ਨਿਸ਼ਾਨੀਆਂ ਆਪਾਂ ਲਾਈਆਂ ਹੋਈਆਂ ਨਾ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਪ੍ਰੋਪਰ ਦੱਸਾਂਗੇ। ਤੇ ਇਹ ਜਿਹੜਾ ਮੇਚਾ ਮੈਂ ਲਿਆ, ਤੇ ਤੁਸੀਂ ਇਸ ਤੋਂ ਵੱਡਾ ਛੋਟਾ ਬਣਾਉਣਾ ਹੋਇਆ ਜਿਸ ਤਰ੍ਹਾਂ ਵੀ, ਤੇ ਤੁਸੀਂ ਉਹ ਮੇਚਾ ਆਪਦਾ ਰੱਖ ਸਕਦੇ ਹੋ। ਠੀਕ ਹੈ ਜੀ। ਇਹ ਮੈਂ 12 ਇੰਚ ਇੱਧਰ ਦਾ ਆਪਾਂ ਲਿਆ ਹੈਗਾ, ਤੇ ਉੱਤੇ ਆਪਾਂ 2.5 ਇੰਚ, 2.5 ਇੰਚ ਤੋਂ ਤੁਸੀਂ 2 ਇੰਚ ਤੱਕ ਰੱਖ ਸਕਦੇ ਹੋ। ਤੁਸੀਂ ਲਾਸਟਿਕ ਦਾ ਹਿਸਾਬ ਲਾ ਲੈਣਾ। ਜੇ ਤੁਹਾਡੇ ਕੋਲ ਤੁਸੀਂ 2 ਇੰਚ ਦੀ ਲਾਸਟਿਕ ਹੈਗੀ ਹੈ ਤਾਂ ਤੁਸੀਂ 2.5 ਇੰਚ ਰੱਖ ਲੈਣਾ, ਤੇ ਜੇ ਆਪਣੇ ਕੋਲ 1.5 ਇੰਚ ਦੀ ਹੈ ਤਾਂ ਤੁਸੀਂ 2 ਇੰਚ ਰੱਖ ਸਕਦੇ ਹੋ। ਠੀਕ ਹੈ ਜੀ। ਇਹਨੂੰ ਛੱਡ ਕੇ ਆਪਾਂ ਆਹ ਵਾਲਾ ਆਪਣਾ ਨਾਪਣਾ ਹੈ 12.5 ਤੇ। ਇਹ ਆਪਾਂ 12.5 ਤੇ ਨਿਸ਼ਾਨ ਇਦਾਂ ਲਾ ਲੈਣਾ ਗਾ। 12.5 ਤੇ ਲਾ ਕੇ ਉਸ ਤੋਂ ਅੱਗੇ ਤੁਸੀਂ ਉਹਦੇ ਹਿਸਾਬ ਨਾਲ ਨਿਸ਼ਾਨ ਲਾਣਾ ਹੈਗਾ ਆਪਣੇ ਨਾਪੇ ਦੇ ਹਿਸਾਬ ਦੇ ਨਾਲ। ਮੈਂ ਇੱਥੇ 2.5 ਤੋਂ 2.75 ਦੇ ਇੰਚ ਆਹ ਵਾਲਾ ਏਰੀਆ ਲੈ ਰਹੀ ਹਾਂ, ਜਿਹੜਾ ਕਰੋਚ ਏਰੀਆ ਹੁੰਦਾ। ਠੀਕ ਹੈ ਜੀ। ਇਹ ਤੁਸੀਂ ਆਪਦੇ ਇਹਦੇ ਨਾਲੋਂ 12.5 ਤੋਂ ਤੁਸੀਂ ਇਸ ਤਰ੍ਹਾਂ 14.5 ਆ ਗਿਆ ਮੇਰਾ ਇਹ ਵਾਲਾ ਵੀ ਵਿੱਚ ਪੈ ਕੇ, ਤੇ ਤੁਸੀਂ ਇਹ ਆਪਦੇ ਹਿਸਾਬ ਨਾਲ ਜਿਹੜੇ ਵੀ ਨਾਪੇ ਦਾ ਬਣਾਓਗੇ ਉਹ ਵੇਖ ਲਿਓ। ਲੰਬਾਈ ਹੈਗੀ ਇਹਦੀ 38 ਇੰਚ। ਆਪਾਂ ਕੁਝ ਵੱਧ ਰੱਖਾਂਗੇ ਕਿਉਂਕਿ ਆਪਾਂ ਧੋਤਾ ਨਹੀਂ ਹੈਗਾ, ਤੇ ਇਸ ਲਈ ਆਪਾਂ ਵੱਧ ਰੱਖਾਂਗੇ। ਜੇ ਤੁਸੀਂ ਧੋ ਕੇ ਬਣਾਉਂਦੇ ਸੂਤੀ ਕੱਪੜਾ, ਤੇ ਫਿਰ ਤੁਸੀਂ ਆਪਦਾ ਪੂਰਾ ਵਿੱਚ ਰੱਖ ਸਕਦੇ ਹੋ। ਠੀਕ ਹੈ ਜੀ। ਇਹ ਆਪਾਂ ਇਸ ਤਰ੍ਹਾਂ ਨਾਪ ਲਿਆ ਹੈਗਾ ਆਪਣਾ। ਇੱਧਰ ਵੀ ਆਪਾਂ 2-2.5 ਇੰਚ ਵੱਧ ਲਿਆ ਹੈਗਾ ਫੋਲਡਿੰਗ ਦਾ। ਇਹ ਤੁਸੀਂ ਆਪਣਾ ਲੈ ਲੈਣਾ ਜੋ ਵੀ ਤੁਹਾਡਾ ਮੇਚਾ ਹੈ, ਤੇ ਤੁਸੀਂ ਇੱਧਰੋਂ ਵੱਧ ਕਰਕੇ ਨਾ 2.5-3 ਇੰਚ ਬਾਕਸ ਜਿਹਾ, ਆਹ ਵਾਲਾ ਬਾਕਸ ਬਣ ਜਾਊਗਾ ਆਹ ਵਾਲਾ। ਤੇ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਤੁਸੀਂ ਗਲਾਈ ਦੇ ਦੇਣੀ ਹੈ। ਗਲਾਈ ਦੇ ਕੇ ਫਿਰ ਤੁਸੀਂ ਇੱਥੋਂ ਨਾਪ ਕੇ ਜਿੰਨੀ ਵੀ ਤੁਹਾਡੀ ਲੰਬਾਈ ਆ ਨਾ, ਤੇ ਜਿੰਨਾ ਤੁਸੀਂ ਪੌਂਚਾ ਰੱਖਣਾ ਉੱਥੇ ਤੱਕ ਇਸ ਤਰ੍ਹਾਂ ਵੇਚ ਲਓ। ਠੀਕ ਹੈ। ਆਪਾਂ ਪੌਂਚਾ ਰੱਖਣਾ ਹੈ 11, 11.5, ਤੇ ਤੁਸੀਂ ਉਹ ਵਿੱਚ ਰੱਖ ਲਿਓ ਮਾਰਜਨ ਦਾ। ਤੇ ਇਧਰਲੀ ਸਾਈਡ ਤੋਂ ਜੇ ਤੁਸੀਂ ਦੇਣੀ ਆ, ਕੀ ਦਾ ਨਾਂ ਹੈ, ਆਹ ਵਾਲੀ ਕਟਾਈ ਦੇਣੀ ਹੈ, ਤੇ ਤੁਸੀਂ ਥੋੜੀ ਜਿਹੀ ਇੰਚ, 1.5, 1.25 ਇੰਚ ਦੀ ਦੇ ਸਕਦੇ ਹੋ, ਨਹੀਂ ਤੇ ਤੁਸੀਂ ਇਸ ਤਰ੍ਹਾਂ ਖੁੱਲਾ ਹੀ ਲੂਜ਼ ਪਲਾਜ਼ੋ ਜਿਹੜਾ ਸੋਹਣਾ ਲੱਗਦਾ, ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਆਪਾਂ ਬਸ ਇੱਥੋਂ ਕਟਿੰਗ ਕਰਨੀ। ਇਹ ਵਾਲਾ ਨਾ ਖੁੱਲਾ ਪਾਸਾ ਮੇਰੇ ਵਾਲੇ ਪਾਸੇ ਹੈ ਤੇ ਬੰਦ ਵਾਲਾ ਪਾਸਾ ਇੱਧਰ ਵਾਲੇ ਪਾਸੇ ਹੈ। ਤੇ ਇੱਥੋਂ ਆਪਾਂ ਕਟਾਈ ਕਰ ਦੇਣੀ ਹੈਗੀ। ਕਟਾਈ ਆਪਾਂ ਸਟਾਰਟ ਕਰ ਦੇਣੀ ਹੈ। ਆਹ ਵਾਲਾ ਜੇ ਤੁਸੀਂ ਬਰਾਬਰ ਕਰਨਾ, ਵੱਧ ਘੱਟ ਹੈਗੀ ਹੈ, ਪਹਿਲਾਂ ਆਪਾਂ ਆਹ ਕਰ ਲੈਂਦੇ ਹਾਂ।
ਲਓ ਜੀ, ਇਹਨੂੰ ਆਪਾਂ ਇੱਧਰ ਨੂੰ ਆਪਣੇ ਪਾਸੇ ਨੂੰ ਘੁਮਾ ਲੈਂਦੇ ਹਾਂ ਕਿਉਂਕਿ ਇੱਧਰ ਵੀਡੀਓ ਬਣਦੀ ਪਈ ਹੈ। ਤੇ ਇਸ ਕਰਕੇ ਜਿਹੜਾ ਪੈਂਟ ਪਲਾਜ਼ੋ ਹੁੰਦਾ ਨਾ, ਉਹਦੇ ਤੇ ਫਰੰਟ ਵਾਲਾ ਸਾਈਡ ਹੈ ਜਿਹੜੀ ਉਹ ਛੋਟੀ ਹੁੰਦੀ ਹੈ ਤੇ ਬੈਕ ਸਾਈਡ ਵੱਡੀ। ਜਿਹੜਾ ਲੂਜ ਪਲਾਜ਼ੋ ਹੁੰਦਾ ਇਹ ਇੱਦਾਂ ਕੱਟਿਆ ਜਾਂਦਾ। ਤੁਸੀਂ ਮਾਰਜਨ ਆਪਣਾ ਪੂਰਾ ਵੱਧ ਹੀ ਰੱਖਿਓ, ਘੱਟ ਨਾ ਕਰਿਓ। ਇੱਥੋਂ ਆਪਾਂ ਇੰਨਾ ਆਪਣਾ ਮਾਰਜਨ ਨਾਲ ਨਾਲ ਚੱਲਦਾ ਪਿਆ, ਆਪਾਂ ਵੱਧ ਕੱਟਦੇ ਪਏ। ਲਓ ਜੀ, ਪਲਾਜ਼ੋ ਕਟਿੰਗ ਤੇ ਇੰਨੀ ਕੋਈ ਖਾਸ ਦੇਰ ਵੀ ਨਹੀਂ ਲੱਗਦੀ ਤੇ ਕੋਈ ਐਡਾ ਵੱਡਾ ਉਹ ਵੀ ਨਹੀਂ ਹੈਗਾ। ਇਹ ਆਪਣਾ ਮੁੜ ਕੇ ਲਾਸਟਿਕ ਪੈ ਜਾਣੀ ਹੈ, ਇਹ ਲਾਸਟਿਕ ਪੈ ਜਾਣੀ ਆਪਣੀ ਤੇ ਇੱਥੇ ਸਿਲਾਈ ਲੱਗਣੀ ਹੈ, ਆਹ ਵਾਲੀਆਂ ਲੱਗਣੀਆਂ ਤੇ ਫੋਲਡਿੰਗ ਹੋ ਜਾਣਾ। ਤੇ ਜੇ ਆਹ ਵਾਲੀ ਤੁਸੀਂ ਕਾਟ ਪਾਉਣੀ ਹੈ ਤੇ ਤੁਸੀਂ ਪਾ ਸਕਦੇ ਹੋ, ਨਹੀਂ ਤੇ ਇਦਾਂ ਵੀ ਸੋਹਣਾ ਲੱਗਦਾ ਇਹ। ਤੇ ਇਹਦੀ ਆਪਾਂ ਕਟਾਈ ਕਰ ਦਿੱਤੀ ਹੈ, ਸਿਲਾਈ ਇਹਦੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਸਿਲਾਈ ਵੀ ਪੂਰੀ ਦਿਖਾਵਾਂਗੇ ਤੇ ਇਹਦੇ ਵਿੱਚ ਜਿਹੜੀ ਆਪਾਂ ਲਾਸਟਿਕ ਪਾਉਣੀ ਆ ਉਹ ਵੀ ਤੁਹਾਨੂੰ ਚੰਗੀ ਤਰ੍ਹਾਂ ਪ੍ਰੋਪਰ ਦਿਖਾਵਾਂਗੇ। ਤੇ ਕਮੀਜ਼ ਦੀ ਕਟਾਈ ਵੀ ਆਪਾਂ ਇਸ ਤੋਂ ਬਾਅਦ ਵਿੱਚ ਕਰਦੇ ਹਾਂ, ਤੁਸੀਂ ਉਹ ਵੀ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਆਪਣੀ ਕੰਮ ਲੱਗਦਾ ਸਿਲਾਈ ਦਾ, ਕਟਾਈ ਦਾ। ਠੀਕ ਹੈ ਜੀ, ਇਹ ਤੇ ਇੰਨੀ ਕੁ ਅੱਜ ਦੀ ਆਪਣੀ ਵੀਡੀਓ ਹੈ ਤੇ thank you.